ਨਰੇ ਗਾਏ ਮੇਰੇ ਮਿੱਤੋ ਕੀ ਹੋ ਗਿਆ ਤੁਸੀਂ ਅੱਜ ਧਰਨਾ ਲਾਇਆ ਇੱਥੇ ਬਾਹਰ ਥਾਣੇ ਦੇ ਮੇਰੇ ਬੰਦੇ ਨੇ 10-12 ਦਿਨ ਹੋ ਗਏ ਕਟਨਾਪ ਕੀਤਾ ਪਤਨੀ ਮਾਰਿਆ ਹੈ ਕਿ ਪਤਨੀ ਕੀ ਕੀਤਾ ਹੈ ਸਾਨੂੰ ਦਿੰਦੇ ਨਹੀਂ ਪਏ ਪੁਲਸਾਰੇ ਸਾਡੀ ਸੁਣਾਈ ਨਹੀਂ ਕਰਦੇ ਪਏ ਅੱਜ 10-12 ਦਿਨ ਹੋ ਗਏ ਰਿਹਾ ਨਹੀਂ ਤੁਹਾਨੂੰ ਕੀ ਲੱਗਦਾ ਵੀ ਤੁਹਾਡੇ ਘਰ ਦੇਣੇ ਚੱਕਿਆ ਨੂੰ ਹਾਂ ਮੇਰੇ ਘਰ ਦੇਣੇ ਜਿੱਕੇ ਮੇਰੇ ਭਰਾਵਾ ਨੇ ਜਿੱਕੇ ਸਾਗਰੀ ਨੇ ਚੱਕਿਆ ਮੇਰੇ ਚਾਚੇ ਨੇ ਵੀ ਚੱਕਿਆ ਕਾਰਨ ਕੀ ਹੋਏਗਾ ਕਾਰਨ ਕੀ ਹੈ ਕਾਰਨ ਕਾਰਨ ਕੀ ਹੋ ਗਿਆ ਕਾਰਨ ਗਏ ਸੀ ਨੀਗਾ ਸਾਡੀ ਲੋ ਮੈਦੇ ਮੈਦੀ ਮਰਜ਼ੀ ਨਾਲ ਵਿਆਹ ਕਰਾਇਆ ਏ ਕਿਵੇਂ ਕਰਕੇ ਚੱਕਿਆ ਕਿਵੇਂ ਕਰਕੇ ਚੱਕਿਆ ਕਿ ਲੋ ਮੈਰੀ ਕਰਾਈ ਏ ਲੋ ਮੈ ਮੈਦੀ ਮਰਜ਼ੀ ਨਾਲ ਕਰਾਈ ਏ ਸਾਡੇ ਘਰਦਿਆਂ ਦੀ ਰਾਇ ਮਰਜ਼ੀ ਸੀਗੀ ਉਹਨਾਂ ਨੇ ਕਿਹਾ ਸੀਗਾ ਕਿੰਨੇ ਕਿੰਨੇ ਸਾਲ ਹੋ ਗਏ ਵਿਆਹ ਨੂੰ ਸਾਡੇ ਵਿਆਹ ਨੂੰ 5 ਸਾਲ ਹੋ ਗਏ 6 ਮਹੀਨੇ ਲੱਗੇ ਮੇਰੀ ਨਿੱਕੀ ਜਿਹੀ ਕੁੜੀ ਹੋ ਗਈ ਏ ਕਿੰਨੇ ਬੱਚੇ ਤੁਹਾਡੇ ਮੇਰੇ ਪਹਿਲਾ ਬੱਚਾ ਕੁੜੀ ਏ ਇਹ ਕੀ ਗੱਲ ਹੋ ਗਈ ਹੈ ਭਾਂਜੀ ਕਿਵੇਂ ਤੁਸੀਂ ਇਹ ਧਰਨਾ ਲਾਇਆ ਜਿੱਤੇ ਸਾਡਾ ਭਰਾ ਨਹੀਂ ਮੈਂ ਤਾਂ 10 12 ਦਿਨ ਹੋ ਗਏ ਨੇ ਸਾਨੂੰ ਕੁਝ ਨਹੀਂ ਪੁੱਛਾ ਵੀ ਦੱਸਦੇ ਪੈ ਨਹੀਂ ਕਿਹੜੀ ਵਜ੍ਹਾ ਨਾਲ ਦੱਸਦੇ ਕਿਉਂ ਨਹੀਂ ਪੈ ਨਿੱਕੀ ਜਿਹੀ ਉਹਦੀ ਕੁੜੀ ਹੈ ਦੱਸ ਵਈ ਕਿਹੜੇ ਪਾਸੇ ਜਾਈਏ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਅਸੀਂ ਕਿਲਚੇ ਵਾਲੇ ਤੇ ਕੀ ਹੋਇਆ ਕੀ ਇਹ ਭਰਾ ਸਾਡੇ ਨੂੰ ਭਰਾ ਨੂੰ ਇਹ ਕਨੈਪ ਕਰਕੇ ਲੈ ਕੇ ਕੁੜੀ ਦੇ ਭਰਾ 10 12 ਦਿਨ ਹੋ ਗਏ ਨੇ ਪਤਾ ਨਹੀਂ ਕਿਉਂ ਨਹੀਂ ਮੇਰੇ ਕਿ ਡੈਪ ਕਿੰਨੇ ਕੀਤਾ ਕੁੜੀ ਦੇ ਭਰਾਵਾਂ ਨੇ ਉਹ ਕਰਨੇ ਵੰਛੀ ਨੇ ਸੁੱਕੇ ਨੇ ਕੀਤਾ ਇੱਕ ਬੱਕੀ ਏ ਦੁੱਛ ਪਾਨੀ ਏ ਉਹ ਤੇ ਜਸਕਾ ਚਾਹ ਨੇ 10 12 ਜਣੇ ਮੁੰਡਿਆਂ ਨੇ ਮੇਰੇ ਭਰਾ ਨੂੰ ਪਾੜ ਕੇ ਬੈਠੇ ਹੋਏ ਨੇ ਪਤਾ ਨਹੀਂ ਮੇਰੇ ਭਰਾ ਨੂੰ ਮਾਰਤਾ ਕਿ ਕੀ ਕੀਤਾ ਸਾਡਾ ਭਰਾ ਦੇਦ ਨੂੰ ਕਿਤੇ ਮੇਰੇ ਭਰਾ ਨੂੰ ਨਾ ਰੱਖਿਆ ਹਏ ਐ ਸਾਡੇ ਭਰਾ ਨੇ ਸਾਡੀ ਰੋਟੀ ਕਿਉਂ ਚੱਕਿਆ ਕਿਉਂ ਉਹਨਾਂ ਨੂੰ ਤਾਂ ਇਹ ਕਿਉਂ ਚੱਕਿਆ ਇਹਨਾਂ ਲਾਭ ਮਰਜ਼ੀ ਕਰਾਈ ਸੀ 5 ਸਾਲ ਹੋ ਗਏ ਨੇ ਸਾਡੇ ਭਰਾ ਨੂੰ ਉਹ ਤੋਂ ਦੇ ਕੁਝ ਕਿਹਾ ਨਹੀਂ ਜਾਂ ਤਾਂ ਫਿਰ ਦੋਵਾਂ ਨੂੰ ਮਾਰ ਦਿੰਦੇ ਦੋ ਤਿੰਨਾਂ ਦਾ ਪਿਓ ਬਣ ਗਿਆ ਸੀ ਦਾ ਉਹਨੂੰ ਕਿਉਂ ਨੁਕਾਤ ਮਾਰਿਆ ਹੈ ਪਿੱਕੀ ਜਾਂਦੀ ਈ ਹੈ ਨੰਬਰ ਇਹਨਾਂ ਦੇ ਨਾਮ ਵੀ ਸਰ ਕੀ ਗੱਲ ਹੋ ਗਈ ਅੱਜ ਥਾਣੇ ਦੇ ਬਾਹਰ ਜਿਹੜਾ ਧੰਨਾ ਲੱਗਾ ਹੋਇਆ ਜੀ ਇਹ ਚੀਜ਼ ਇਗਨੋਰ ਕਰ ਲੋਕਾ ਗਵਾ ਹੈ ਠੀਕ ਹੈ ਉਹਦੇ ਸੰਬੰਧ ਵਿੱਚ 31 ਜੂਨ ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਮਗਦਮਾ ਅਰਜ਼ੀ ਕੀਤਾ 306 ਨੰਬਰ ਮਗਦਮਾ ਉਹਦੇ ਲੜਕਾ ਜੇ ਮਿਲਣੇ ਉਹਦੇ ਵਾਰਸ ਹੈ ਇਨਵੈਸਟੀਗੇਸ਼ਨ ਜਾਰੀ ਹੈ ਬਹੁਤ ਜਲਦੀ ਅਸੀਂ ਸਰਪ੍ਰਚਕ ਕੱਟਿਆ ਗਿਆ ਚੁਕੋ ਹਾਂਜੀ ਹਾਂਜੀ ਤੇ ਪਰਿਵਾਰ ਦਾ ਕਹਿਣਾ ਹੈ ਕਿ ਅਰੈਸਟ ਕੀਤਾ ਤੁਸੀਂ ਕੋਈ ਬੰਦਾ ਤੇ ਨਹੀਂ ਲੜਕਾ ਜੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਠੀਕ ਮੰਦਾ ਕੋਈ ਰਸਕੀ ਕੋਈ ਰਸਕੀਤਾ ਜੀ ਜਦੋਂ ਵੀ ਹੋਵੇਗਾ ਦੱਸਾਂਗੇ ਅਸੀਂ ਵਿਜੀਮ ਸਰਕਲ ਦੱਸਾਂਗੇ ਜਦੋਂ ਵੀ ਹੋਇਆ ਪਰਵਾਦੇ ਇਲਜ਼ਾਮ ਹੈ ਕਿ ਸਾਡਾ ਜਿਹੜਾ ਲੜਕਾ ਉਹ ਮਾਰ ਦਿੱਤਾ ਗਿਆ ਕੋਈ ਅਸਰਾ ਦੀ ਗੱਲਬਾਤ ਸਾਹਮਣੇ ਆਈ ਨਹੀਂ ਅਜੇ ਇਨਵੈਸਟੀਗੇਸ਼ਨ 'ਚ ਚੀਜ਼ਾਂ ਕੋਈ ਨਹੀਂ ਜਦੋਂ ਵੀ ਹੋਏ ਦੱਸਾਂਗੇ